ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24। ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਖਰਕੜੇ ਦੇ ਵਿੱਚ ਪਹੁੰਚੇ ਹਾਂ, ਠੂਠੋਵਾਲ ਖਰਕੜੇ ਦੇ ਵਿੱਚ ਪਹੁੰਚੇ ਹਾਂ, ਜਿਨ੍ਹਾਂ ਦਾ ਬਲਾਕ ਨਰੋਟ ਜੈਮਲ ਸਿੰਘ ਹੈ। ਦੇਸ਼ ਨੂੰ ਆਜ਼ਾਦ ਹੋਇਆਂ ਲਗਭਗ 78 ਸਾਲ ਹੋ ਚੁੱਕੇ ਹਨ। ਇਸ ਤੋਂ ਪਹਿਲਾਂ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰ ਗਰੀਬ ਲੋਕਾਂ ਦੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ। ਜਦੋਂ ਚੋਣਾਂ ਦਾ ਟਾਈਮ ਹੁੰਦਾ ਹੈ ਤਾਂ ਹਰ ਲੀਡਰ ਆਉਂਦਾ ਹੈ, ਹਰ ਚੋਣਾਂ ਦੇ ਵਕਤ ਵਾਅਦੇ ਹੁੰਦੇ ਹਨ ਕਿ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਜਦੋਂ ਕਿਸੇ ਦੀ ਸੁਣਵਾਈ ਦੀ ਗੱਲ ਆਉਂਦੀ ਹੈ, ਕੋਈ ਗਰੀਬ ਵਿਚਾਰਾ, ਗਰੀਬ ਦਾ ਸੱਤ ਡਿੱਗਿਆ ਜਾਂਦਾ, ਉਦੋਂ ਕੋਈ ਵੀ ਮੰਤਰੀ, ਕੋਈ ਵੀ ਐਮਐਲਏ ਉਹਨਾਂ ਤੱਕ ਨਹੀਂ ਪਹੁੰਚਦਾ। ਇਸ ਵਕਤ ਬਰਸਾਤਾਂ ਦੇ ਦਿਨ ਹਨ। ਬਰਸਾਤਾਂ ਦੇ ਦਿਨਾਂ ਵਿੱਚ ਗਰੀਬ ਲੋਕਾਂ ਦਾ ਬਹੁਤ ਹੀ ਜ਼ਿਆਦਾ ਮੰਦੇ ਹਾਲਾਤਾਂ 'ਚ ਗਰੀਬ ਲੋਕੀ ਗੁਜ਼ਰ ਰਹੇ ਹਨ। ਅਸੀਂ ਇਸ ਵਕਤ ਗਰੀਬ ਪਰਿਵਾਰ ਦੇ ਨਾਲ ਹਾਂ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਸੱਥ ਦੀਆਂ ਤਸਵੀਰਾਂ ਦਿਖਾਈਆਂ ਜਾਣ, ਟੁੱਟੇ ਹੋਏ ਸੱਥ ਦੀਆਂ ਤਸਵੀਰਾਂ ਦਿਖਾਈਆਂ ਜਾਣ। ਮੈਂ ਆਪਣੇ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਤਸਵੀਰਾਂ ਦਿਖਾਈਆਂ ਜਾਣ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਮਾੜੇ ਹਾਲਾਤ ਹਨ, ਟੁੱਟੀ ਹੋਈ ਸੱਥ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ, ਟੁੱਟੀ ਹੋਈ ਸੱਥ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਗਰੀਬ ਪਰਿਵਾਰ ਰਾਤ ਨੂੰ ਰੈਸਟ ਕਰਦਾ ਹੈ, ਜਿੱਥੇ ਸੌਂਦਾ ਹੈ, ਉਹ ਤੁਹਾਨੂੰ ਉਸ ਕਮਰੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਬਹੁਤ ਹੀ ਮਾੜੇ ਹਾਲਾਤ ਹਨ। ਦੇਸ਼ ਨੂੰ ਆਜ਼ਾਦ ਹੋਇਆਂ ਲਗਭਗ 78 ਸਾਲ ਹੋ ਚੁੱਕੇ ਹਨ, ਪਰ ਅੱਜ ਵੀ ਸਾਡੇ ਗਰੀਬ ਲੋਕੀ ਅੱਜ ਵੀ ਗੁਲਾਮ ਹਨ। ਇਹੋ ਜਿਹੀ ਆਜ਼ਾਦੀ ਨੂੰ ਕੀ ਕਰਨਾ, ਕਿਉਂਕਿ ਜਦੋਂ ਲੀਡਰਾਂ ਦੀ ਗੱਲ ਚੱਲੇ ਤਾਂ ਲੀਡਰ ਆਪਣੇ ਹੀ ਘਰ ਭਰਦੇ ਹਨ, ਵੋਟਾਂ ਵਕਤ ਆਪਣੇ ਹੀ ਘਰ ਭਰਦੇ ਹਨ, ਪਰ ਗਰੀਬਾਂ ਦੀ ਸੁਣਵਾਈ ਕੋਈ ਵੀ ਨਹੀਂ ਸੁਣਦਾ। ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਸੀਂ ਆਮ ਆਦਮੀ ਪਾਰਟੀ ਦੇ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ, ਵਿਚਾਰਿਆਂ ਦੀ ਸੁਣਵਾਈ ਕੀਤੀ ਜਾਵੇ, ਕਿਉਂਕਿ ਗਰੀਬ ਪਰਿਵਾਰ ਕੋਈ ਨਾ ਕੋਈ ਤੁਹਾਨੂੰ ਦੁਆ ਦੇ ਸਕੇ। ਅਸੀਂ ਗਰੀਬ ਪਰਿਵਾਰ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ। ਹਾਂਜੀ, ਕੀ ਨਾਂ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਪਿੰਡ ਠੂਠੂਵਾਲ ਖਰਕੜੇ ਤੋਂ ਰਹਿਣ ਵਾਲੇ ਹਾਂ। ਨਾਮ ਮੇਰਾ ਪੁਰਸ਼ੋਤਮ ਲਾਲ। ਤੇ ਪਿੰਡ ਠੂਠੂਵਾਲ ਖਰਕੜੇ ਦੇ ਕਈ ਸਰਕਾਰਾਂ ਆਈਆਂ, ਕਈ ਗਈਆਂ, ਕਈ ਸਰਪੰਚ ਆਏ, ਕਈ ਗਏ, ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ। ਤੇ ਮੇਰਾ ਘਰ ਦਿਖੀ ਸਕਦੇ ਹੋ, ਮੰਤਰੀ ਸਾਹਿਬ ਅੱਗੇ ਇਹੀ ਬੇਨਤੀ ਹੈ ਕਿ ਘਰ ਬਣਨਾ ਚਾਹੀਦਾ ਮੇਰਾ। ਇਹ ਛੋਟੇ ਛੋਟੇ ਬੱਚੇ ਨੇ, ਇਹ ਕਿੱਥੇ ਸੁਲਾਣੇ ਆ ਤੇ ਕਿੱਥੇ ਰੱਖਣੇ ਆ ਮੈਂ?
ਜਦੋਂ ਤੁਸੀਂ ਸਰਪੰਚਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਸਰਪੰਚ ਸਾਹਿਬ ਕੀ ਕਹਿੰਦੇ ਆ?
ਕਹਿੰਦੇ ਤੁਹਾਡੀਆਂ ਪਾਈ ਦੀਆਂ ਨੇ, ਅਸੀਂ ਫਾਈਲਾਂ ਦਿੱਤੀ ਦੀਆਂ ਨੇ, ਪਤਾ ਨਹੀਂ ਕਿੱਥੇ ਸੁੱਟ ਦਿੰਦੇ ਨੇ, ਸਾਨੂੰ ਕੀ ਪਤਾ।
ਮਤਲਬ ਕਿ ਕੋਈ ਵੀ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਜੀ।
ਕੀ ਮੰਗ ਕਰਦੇ ਹੋ ਮੰਤਰੀ ਸਾਹਿਬ ਅੱਗੇ?
ਇਹੀ ਮੰਗ ਕਰਦੇ ਹਾਂ ਵੀ ਸਾਡੇ ਘਰ ਬਣਨਾ ਚਾਹੀਦਾ ਹੈ। ਕਿੱਥੇ ਬੱਚੇ ਸੁਆਣੇ ਆ? ਅਸੀਂ ਦਿਹਾੜੀ ਲਾਈਏ ਜਾਂ ਘਰ ਬਣਾਈਏ, ਕੀ ਕਰ ਸਕਦੇ ਹਾਂ? ਠੀਕ। ਛੋਟੇ ਛੋਟੇ ਬੱਚੇ ਨੇ।
ਠੂਠੂਵਾਲ ਖਰਕੜਾ।
ਕੀ ਨਾਂ ਆਪਣਾ?
ਗੀਤੋ ਰਾਣੀ।
ਕੀ ਕਹਿਣਾ ਚਾਹੋਗੇ?
ਸਾਡਾ ਕੋਠਾ ਏਦਾਂ ਹੀ ਆ, ਮਾੜਾ ਹੀ ਆ, ਪਰ ਚੋਂਦਾ ਹੈ ਸਾਰੇ, ਪੂਰੀ ਬਰਸਾਤ ਬਾਹਰ ਵੀ ਤੇ ਅੰਦਰ ਵੀ ਇਸ ਤਰ੍ਹਾਂ ਹੀ ਚੋਂਦਾ ਆ।
ਕਿੰਨੇ ਦੇਰ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ?
ਜਦੋਂ ਤੋਂ ਵਿਆਹ ਉਦੋਂ ਦਾ ਇਹ ਹਾਲਾਤ ਦਿਖਦੀ ਆਈ ਹਾਂ।
ਕਈ ਵਾਰੀ ਸਰਪੰਚ ਕਈ ਆਏ ਤੇ ਕਈ ਗਈਆਂ, ਕਈ ਸਰਕਾਰਾਂ ਆਈਆਂ, ਕਿਸੇ ਨੇ ਸੁਣਵਾਈ ਨਹੀਂ ਕੀਤੀ?
ਕਿਸੇ ਨੇ ਸੁਣਵਾਈ ਨਹੀਂ ਦਿੱਤੀ।
ਗ੍ਰਾਂਟ ਬਿਲਕੁਲ ਨਹੀਂ ਮਿਲੀ?
ਇੱਕ ਵਾਰੀ ਵੀ ਨਹੀਂ ਥੋਈ ਸਾਨੂੰ।
ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ ਮੰਗ ਕਰੋਗੇ ਮੰਤਰੀ ਸਾਹਿਬ ਅੱਗੇ?
ਸਾਡਾ ਘਰ ਬਣਨਾ ਚਾਹੀਦਾ।